ਜਿੰਨੇ ਵੀ YouTube channel ਚਲਾ ਰਹੇ ਆ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਰਣਬੀਰ ਸਿੰਘ ਅੱਜ ਤੁਹਾਡੇ ਸਾਹਮਣੇ। ਤੁਸੀਂ ਤੀਨ ਤਾਲ ਵਿੱਚ ਸਾਰਿਆਂ ਨੇ ਧਾ ਤਿਟ ਧਾ ਤਿਟ ਦਾ ਕਾਇਦਾ ਸੁਣਿਆ ਹੈ। ਮੈਂ ਪਹਿਲਾ ਪਲਟਾ, ਪਹਿਲਾਂ ਮੈਂ ਬਿਲੰਬਤ ਵਜਾਊਂਗਾ, ਫਿਰ ਦਰੁੱਤ ਵਜਾਊਂਗਾ ਤੇ ਝਪਤਾਲ ਦੇ ਵਿੱਚ ਮੈਂ ਵਜਾਊਂਗਾ। ਇਹ ਪਹਿਲਾ ਪਲਟਾ ਹੈ। ਬਾਕੀ ਤੁਸੀਂ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਓ ਜੀ ਸੁਣੋ ਜੀ। ਧਿਨ ਨਾ ਧਿਨ ਧਿਨ ਨਾ ਤਿੰਨ ਨਾ ਧਿਨ ਧਿਨ ਨਾ ਧਾ ਤੇ ਟੇ ਧਾ ਤੇ ਟੇ ਧਾ ਧਾ ਤੇ ਟੇ ਧਾ ਧਾ ਤੇ ਟੇ ਧਾ ਗੇ ਤਿੰਨ ਨਾ ਕਿਨ ਤਾ ਤੇ ਟੇ ਤਾ ਤੇ ਟੇ ਧਾ ਧਾ ਤੇ ਟੇ ਧਾ ਧਾ ਤੇ ਟੇ ਧਾ ਗੇ ਧਿਨ ਨਾ ਗਿਨ ਨਾ ਧਿਨ ਨਾ ਧਿਨ ਧਿਨ ਨਾ ਤਿੰਨ ਨਾ ਧਿਨ ਧਿਨ ਨਾ ਧਾ ਤੇ ਟੇ ਧਾ ਤੇ ਟੇ ਧਾ ਧਾ ਤੇ ਟੇ ਧਾ ਧਾ ਤੇ ਟੇ ਧਾ ਗੇ ਤਾ ਤੇ ਟੇ ਤਾ ਤੇ ਟੇ ਧਾ ਧਾ ਤੇ ਟੇ ਧਾ ਧਾ ਤੇ ਟੇ ਧਾ ਗੇ ਧਿਨ ਨਾ ਗਿਨ ਤਾ ਤੇ ਟੇ ਤਾ ਤੇ ਟੇ ਧਾ ਧਾ ਤੇ ਟੇ ਧਾ ਧਾ ਤੇ ਟੇ ਧਾ ਗੇ ਧਿਨ ਨਾ ਤਾ ਤੇ ਟੇ ਤਾ ਤੇ ਟੇ ਧਾ ਧਾ ਤੇ ਟੇ ਧਾ ਧਾ ਤੇ ਟੇ ਧਾ ਗੇ ਧਿਨ ਨਾ ਗਿਨ ਧਾ ਤੇ ਧਾ ਤੇ ਧਾ ਧਾ ਤੇ ਧਾ ਧਾ ਤੇ ਧਾ ਧਾ ਤੇ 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 ਧਾ ਧਾ ਤੇ ਧਾ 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 ਗੇ ਧਿਨ ਨਾ ਤਾ ਤੇ ਟੇ ਤਾ ਤੇ ਟੇ ਧਾ ਧਾ ਤੇ ਟੇ ਧਾ ਧਾ ਤੇ ਟੇ ਧਾ ਗੇ ਧਿਨ ਨਾ ਗਿਨ ਨਾ। ਇਹ ਪਹਿਲਾ ਪਲਟਾ ਆ। ਦੂਸਰਾ ਪਲਟਾ ਅਗਲੀ ਵੀਡੀਓ 'ਚ ਵਿੱਚ ਤੁਹਾਨੂੰ ਵਜਾ ਕੇ ਦਿਖਾਇਆ ਜਾਏਗਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।